ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ ਮੌਜੂਦ ਹਾਂ ਜੀ ਇਸ ਵੇਲੇ ਰਾਹੋਂ ਰੋਡ ਜੈਨ ਕਲੋਨੀ, ਜਿੱਥੇ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਿਹੜਾ ਇੱਥੇ ਇੱਕ ਵਿਵਾਦ ਛਿੜਿਆ ਸੀ ਦੀਵਾਰ ਨੂੰ ਲੈ ਕੇ, ਕਿ ਜਿਹੜੀ ਦੀਵਾਰ ਕਲੋਨੀ ਵਾਲਿਆਂ ਵੱਲੋਂ ਜਿਹੜੀ ਲਗਾਈ ਗਈ ਸੀ ਕਿ ਦੀਵਾਰ ਜਿਹੜੀ ਟੁੱਟ ਗਈ ਤੇ ਉਸ ਤੋਂ ਬਾਅਦ ਜਿਹੜੀ ਆ ਰਾਹ ਜਿਹੜਾ ਖੁੱਲ ਗਿਆ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਸ ਵੇਲੇ ਮੌਜੂਦ ਹਾਂ ਜੈਨ ਕਲੋਨੀ ਦੇ ਉਸੇ ਜਗ੍ਹਾ ਤੇ ਜਿੱਥੇ ਦੀਵਾਰ ਬਣੀ ਸੀ, ਪਰ ਹੁਣ ਦੀਵਾਰ ਜਿਹੜੀ ਆ ਉਹ ਦਿਖ ਨਹੀਂ ਰਹੀ ਕਿਉਂਕਿ ਦੀਵਾਰ ਨੂੰ ਜਿਹੜਾ ਢਾਹ ਦਿੱਤਾ ਗਿਆ। ਤੁਹਾਨੂੰ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਰਾਹੋਂ ਰੋਡ ਤੇ ਜਦੋਂ ਤੁਸੀਂ ਅੰਦਰ ਜੈਨ ਕਲੋਨੀ ਥਾਂ ਅੰਦਰ ਆਓਗੇ ਤਾਂ ਉੱਥੋਂ ਬਿਲਕੁਲ ਨਾਲ ਜਿਹੜਾ ਰੋਡ ਨੂੰ ਜਿਹੜਾ ਜੋੜਿਆ ਗਿਆ। ਸੋ ਇਸ ਪਾਸੇ ਤੁਹਾਨੂੰ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਤੁਸੀਂ ਦੇਖ ਰਹੇ ਹੋ ਕਿ ਜੈਨ ਕਲੋਨੀ ਤੋਂ ਜਿਹੜਾ ਦੂਸਰੇ ਪਾਸੇ ਜਿਹੜਾ ਰਸਤਾ ਨਿਕਲਿਆ, ਸੋ ਜਿਹੜਾ ਕੰਮ ਵੀ ਚੱਲ ਰਿਹਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਕਿੰਨੇ ਖੁਸ਼ ਨੇ। ਸੋ ਗੱਲਬਾਤ ਵੀ ਕਰਾਂਗੇ, ਜੋ ਰਾਹਦਾਰ ਨਿਕਲ ਰਹੇ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਦਿਨੇਸ਼ ਗੌਤਮ।
ਕਿੱਥੋਂ ਆ ਰਹੇ ਤੁਸੀਂ ਇੱਧਰੋਂ?
ਸਰ, ਮੈਂ 32 ਸੈਕਟਰ ਤੋਂ ਆ ਰਿਹਾ।
32 ਸੈਕਟਰ ਤੋਂ ਆ ਰਹੇ ਹੋ?
ਹਾਂਜੀ, ਹਾਂਜੀ।
ਤੇ ਪਹਿਲਾਂ ਕਿੱਧਰ ਤੇ ਲੰਘਦੇ ਹੁੰਦੇ ਸੀ?
ਪਹਿਲਾਂ ਸਰ ਤਿੰਨ ਲਾਈਟਾਂ ਤੋਂ ਕ੍ਰੋਸ ਕਰਕੇ ਆਉਣਾ ਪੈਂਦਾ ਸੀਗਾ।
ਹਾਂਜੀ।
ਪੂਰਾ ਜਾਮ ਸੀ, ਹੁਣ ਬੜਾ ਵਧੀਆ ਹੋ ਗਿਆ, ਖੁੱਲ੍ਹ ਗਿਆ।
ਕਿੰਨਾ ਟਾਈਮ ਲੱਗਦਾ ਸੀਗਾ?
ਉੱਥੋਂ ਸਰ ਕਮ ਸੇ ਕਮ 45 ਮਿੰਟ।
ਤੇ ਹੁਣ ਕਿੰਨਾ ਲੱਗ ਰਿਹਾ?
5 ਮਿੰਟ।
ਸਿਰਫ 5 ਮਿੰਟ?
ਸਿਰਫ 5 ਮਿੰਟ।
ਦੇਖੋ ਕਿੰਨਾ ਫਰਕ ਪੈ ਗਿਆ।
ਬਹੁਤ ਫਰਕ ਹੈ ਸਰ, ਬਹੁਤ ਫਰਕ ਹੈ ਸਰ, ਬਹੁਤ ਫਰਕ ਹੈ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਬਹੁਤ ਵਧੀਆ ਉਪਰਾਲਾ ਹੈ, ਸਾਡੇ ਲਈ ਤਾਂ ਬਹੁਤ ਫਾਇਦੇਮੰਦ ਹੈ, ਹਰੇਕ ਲੋਕਾਂ ਲਈ ਫਾਇਦੇਮੰਦ ਹੈ, ਮਰੀਜ਼ਾਂ ਨੂੰ ਬਹੁਤ ਜ਼ਿਆਦਾ ਅੱਛਾ ਹੈ।
ਟਾਈਮ ਦੀ ਵੀ ਬਚਤ ਹੋ ਰਹੀ ਹੈ ਤੇ ਤੇਲ ਦੀ ਬਚਤ ਹੋ ਰਹੀ ਹੈ।
ਬਿਲਕੁਲ ਸਰ, ਟਾਈਮ ਦੀ ਸਭ ਤੋਂ ਵੱਡੀ ਗੱਲ ਹੈ, ਜੋ ਕੋਈ ਐਮਰਜੈਂਸੀ ਹੈ ਤਾਂ ਸਾਨੂੰ ਸਭ ਤੋਂ ਈਜ਼ੀ ਹੈ।
ਜੀ।
ਰਾਹੋਂ ਰੋਡ ਤੇ ਪਹੁੰਚਣ ਲਈ ਸਾਨੂੰ 2, 1.5, 2 ਘੰਟੇ ਲੱਗ ਜਾਂਦੇ ਸੀ ਆਉਣ ਜਾਣ 'ਚ, ਕਿਉਂ 10 ਮਿੰਟ ਸੇ ਆਰਾਮ ਨਾਲ ਟਰੈਵਲ ਕਰ ਸਕਦੇ ਹਾਂ। ਹਾਂਜੀ ਸਰ।
ਰਸਤੇ ਟ੍ਰੈਫਿਕ ਵੀ ਹੁੰਦੀ ਹੈ, ਨਾਕੇ ਵੀ ਲੱਗਦੇ ਨੇ।
ਬਿਲਕੁਲ, ਬਿਲਕੁਲ।
ਪਰੇਸ਼ਾਨੀ ਵੀ ਆਉਂਦੀ ਨੇ, ਪੁਲਿਸ ਤੰਗ ਵੀ
ਬਿਲਕੁਲ ਸਰ, ਪੁਲਿਸ ਤੰਗ ਨਾ ਕਰਨ, ਬੱਚੇ ਤੰਗ ਹੋ ਜਾਂਦੇ ਸੀ, ਟ੍ਰੈਫਿਕ 'ਚ ਬੈਠੇ ਰਹੋ ਤੁਸੀਂ, ਕੀ ਬਾਹਰ ਦੀਆਂ ਕਿਤੇ ਜਾ ਨਹੀਂ ਸਕਦੇ। ਹੁਣ ਬੱਚੇ ਵੀ ਕੰਫਰਟੇਬਲ ਹੈ, ਟਾਈਮ ਤੇ ਘਰੇ ਪਹੁੰਚਦੇ ਹਾਂ ਅਸੀਂ ਆ ਕੇ।
ਇਸ ਆਵਾਜ਼ ਨੂੰ Punjab news24 TV channel ਤੋਂ ਸ਼ੁਰੂਆਤ ਤੋਂ ਹੁਣ ਤੱਕ ਅਸੀਂ ਦਿਖਾ ਰਹੇ ਹਾਂ, ਉਹ ਸੱਚ ਦੀ ਆਵਾਜ਼ ਦਿਖਾ ਰਹੇ, ਕੀ ਕਹਿਣਾ ਚਾਹੁੰਦੇ ਚੈਨਲ?
ਨਹੀਂ ਸਰ, ਬਹੁਤ ਵਧੀਆ ਉਪਰਾਲਾ ਸਰ, ਤੋਂ ਮੀਡੀਆ ਕਰਕੇ ਸਰ ਉਪਰਾਲਾ ਹੋਇਆ, ਵੈਸੇ ਹੋਣਾ ਨਹੀਂ ਸੀਗਾ। ਬਹੁਤ ਧੰਨਵਾਦ ਸਰ ਤੁਹਾਡਾ, thank you sir, thank you.
ਸੋ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ ਜੋ ਇਸ ਵੇਲੇ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ ਲੋਕ ਨਿਕਲ ਰਹੇ ਨੇ ਇੱਥੋਂ ਤਾਂ ਬੜੇ ਖੁਸ਼ ਨੇ ਕਿ ਦੱਸਿਆ ਵੀਰ ਨੇ ਕਿ ਸਾਨੂੰ ਘੱਟੋ ਘੱਟ ਨਹੀਂ ਪੌਣਾ ਘੰਟਾ ਲੱਗ ਜਾਂਦਾ ਸੀ ਤੇ ਇੱਥੇ ਅਸੀਂ ਸਰ 5-7 ਮਿੰਟ ਦੇ ਵਿੱਚ ਇੱਥੋਂ ਰਾਹੋਂ ਰੋਡ ਤੋਂ ਨਿਕਲ ਜਾਂਦੇ ਹਾਂ। ਸੋ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਪੰਜਾਬ ਸਰਕਾਰ ਦੇ ਵੱਲੋਂ।
ਸੋ ਤਸਵੀਰਾਂ ਨੇ ਜੋ ਤੁਹਾਨੂੰ ਦਿਖਾ ਰਹੇ ਹਾਂ ਜੈਨ ਕਲੋਨੀ ਤੋਂ, ਜਿਹੜਾ ਵੀ ਲੰਘਦਾ ਤੇ ਖੁਸ਼ੀ ਦੇ ਨਾਲ ਲੰਘ ਰਿਹਾ। ਸੋ ਇਹ ਤਸਵੀਰਾਂ ਜੈਨ ਕਲੋਨੀ ਤੋਂ ਦਿਖਾ ਰਹੇ ਹਾਂ ਤੇ ਜਿਹੜੇ ਲੋਕ ਨਿਕਲ ਰਹੇ ਨੇ, ਹੋਰ ਵੀ ਅਸੀਂ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ। ਸੋ ਇੱਕ ਵੀਰ ਆ ਰਿਹਾ ਤਾਂ ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ, ਕੀ ਨਾਮ?
ਰਵੀ ਹੈ ਜੀ ਭਾਜੀ।
ਰਵੀ, ਕਿਸ ਤਰ੍ਹਾਂ ਲੱਗ ਰਿਹਾ?
ਬਸ ਜੀ ਵਧੀਆ, ਉਹੀ ਮਕਾਨ ਦੇਖਣ ਹੀ ਆਏ ਸਰ, ਜਗ੍ਹਾ ਦੇਖਣ ਆਏ ਸੀ।
ਹਾਂ, ਤੇ ਜਿਹੜਾ ਰਾਹ ਖੁੱਲਿਆ ਇਹਨੂੰ ਕਿੰਨਾ ਕੁ ਕਿਵੇਂ ਲੱਗ ਰਿਹਾ?
ਨਹੀਂ, ਬਹੁਤ ਵਧੀਆ ਲੱਗ ਰਿਹਾ ਭਾਜੀ।
ਕਿੱਥੋਂ ਆਏ ਤੁਸੀਂ?
ਅਸੀਂ ਸ਼ਿਵਪੁਰੀ ਭਾਜੀ।
ਸ਼ਿਵਪੁਰੀ।
ਹਾਂਜੀ।
ਹੁਣ ਉੱਥੋਂ ਤੁਸੀਂ ਚੰਡੀਗੜ੍ਹ ਰੋਡ ਜਾਣੇ ਕਿੰਨੇ ਮਿੰਟ ਤੇ ਪਹੁੰਚ ਜੂਗੇ?
2-3 ਮਿੰਟ ਭਾਜੀ, ਬਹੁਤ ਹੈ, ਨੇੜੇ ਹੀ ਹੈ ਹਾਂ ਰਸਤਾ ਇੱਥੋਂ।
ਨੇੜੇ ਆ।
ਹਾਂਜੀ।
ਵਧੀਆ ਲੱਗਿਆ ਤੁਹਾਨੂੰ?
ਬਹੁਤ ਵਧੀਆ ਭਾਜੀ।
ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਨਹੀਂ, ਸਰਕਾਰ ਨੇ ਬਹੁਤ ਸੁਧਾਰਾ ਕੀਤਾ ਜੀ।
ਹਾਂ।
ਹਾਂਜੀ, ਬਹੁਤ ਵਧੀਆ ਕੀਤਾ ਜੀ।
ਠੀਕ। ਸੋ ਤਸਵੀਰਾਂ ਜੈਨ ਕਲੋਨੀ ਤੋਂ ਰਾਹੋਂ ਰੋਡ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ ਗੱਲਬਾਤ ਕਰਾਂਗੇ ਜਿਹੜੇ ਹੋਰ ਇੱਥੇ ਪਹੁੰਚੇ ਨੇ।
ਮੇਰਾ ਨਾਮ ਸੰਦੀਪ ਜੀ।
ਸੰਦੀਪ, ਕਿਹੋ ਜਿਹਾ ਲੱਗ ਰਿਹਾ ਕਿ ਜਿਹੜਾ ਜੈਨ ਕਲੋਨੀ ਇੱਕ ਜਿਹੜਾ ਦੀਵਾਰ ਸ਼ੰਭੂ ਬਾਰਡਰ ਵਾਂਗੂ ਇੱਕ ਸੀਨ ਬਣਿਆ ਸੀ ਕਾਫੀ ਮਹੀਨਿਆਂ ਤੋਂ, ਕਿੰਨੇ ਕਾਫੀ ਸਾਲਾਂ ਤੋਂ, ਤੇ ਜਿਹੜਾ ਤੋੜ ਕੇ ਹੁਣ ਜਿਹੜੀ ਇਹ ਦੀਵਾਰ ਤੋੜ ਕੇ ਤੇ ਰਾਹ ਜਿਹੜਾ ਖੋਲ ਦਿੱਤਾ ਗਿਆ, ਕੀ ਕਹਿਣਾ ਹੈ?
ਇਹ ਵਧੀਆ ਜੀ, ਰਸਤਾ ਖੁੱਲ੍ਹ ਗਿਆ ਜਿਹੜਾ ਆਉਣ ਜਾਣ ਲਈ ਜਿਹੜੀ ਲੋਕਾਂ ਨੂੰ ਦਿੱਕਤ ਹੁੰਦੀ ਸੀਗੀ, ਇੱਧਰ ਉੱਪਰੋਂ ਘੁੰਮ ਕੇ ਜਾਣਾ, ਉਹਦੇ ਨਾਲ ਟ੍ਰੈਫਿਕ ਨੂੰ ਵੀ ਬਹੁਤ ਮਿਲਦਾ ਵਾ, ਟ੍ਰੈਫਿਕ ਇਹਦੇ ਨਾਲ ਬਹੁਤ ਘੱਟ ਹੋ ਗਈ ਤੇ ਵਧੀਆ ਵਾ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਦਾ ਕੰਮ?
ਸਰਕਾਰ ਦਾ ਕੰਮ ਵਧੀਆ ਜੀ, ਵਧੀਆ ਕਰ ਰਹੀ ਹੈ, ਜੋ ਵੀ ਕੀਤਾ ਵਧੀਆ।
ਇੱਕ ਮਿੰਟ ਜ਼ਰੂਰ ਲਵਾਂਗੇ ਵੀਰ ਨਾਲ। ਹਾਂਜੀ ਵੀਰੇ, ਕੀ ਨਾਮ ਜੀ ਤੁਹਾਡਾ?
ਸਨੀ ਹੈ ਜੀ।
ਸੰਨੀ, ਕਿੱਥੋਂ ਆ ਰਹੇ ਵੀਰੇ?
ਆਪਣਾ ਨਾਲ ਹੀ ਟਿੱਬਾ ਰੋਡ ਤੋਂ।
ਟਿੱਬਾ ਰੋਡ ਤੋਂ। ਪਹਿਲਾਂ ਤੁਸੀਂ ਉੱਧਰ ਘੁੰਮ ਕੇ ਜਾਂਦੇ ਹੋਣੇ?
ਹਾਂਜੀ।
ਕਿੰਨਾ ਕੁ ਟਾਈਮ ਦਾ ਫਰਕ ਪੈ ਰਿਹਾ?
5-7 ਮਿੰਟ ਦਾ ਫਰਕ ਪੈ ਰਿਹਾ।
ਹੈਗਾ ਫਰਕ ਵੈਸੇ?
ਪੈ ਗਿਆ, ਪੈ ਗਿਆ।
ਟ੍ਰੈਫਿਕ ਦਾ ਵੀ?
ਟ੍ਰੈਫਿਕ ਦਾ ਹੀ।
ਤਾਂ ਕੀ ਕਹਿਣਾ ਚਾਹੋਗੇ?
ਬਸ ਵਧੀਆ ਕੀਤਾ ਜੀ, ਜੋ ਵੀ ਹੈ ਠੀਕ ਆ ਬਸ।
ਸੋ ਦੇਖ ਰਹੇ ਹੋ ਕਿ ਜਿਹੜਾ ਇੱਥੋਂ ਨਿਕਲ ਰਿਹਾ ਤਾਂ ਇਹੀ ਕਹਿੰਦਾ ਕਿ ਇਹ ਵਧੀਆ ਕਰ ਦਿੱਤਾ ਜੋ ਸਰਕਾਰ ਨੇ ਕੀਤਾ, ਕਿ ਜਿਹੜਾ ਸਾਡੇ ਟਾਈਮ ਦੀ ਜਿਹੜੀ ਆ ਬਚਤ ਹੋ ਰਹੀ ਹੈ। ਜਿਹੜੇ ਇੱਥੋਂ ਰਾਹਦਾਰੀ ਨਿਕਲ ਰਹੇ ਨੇ ਵੀ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਹਾਂਜੀ ਵੀਰੇ, ਕਿੱਥੋਂ ਆਏ ਤੁਸੀਂ?
ਮੈਂ ਇੱਧਰੋਂ ਹੀ ਆਇਆ ਜਗੀਰਪੁਰ ਰੋਡ ਤੋਂ ਭਾਜੀ।
ਅੱਛਾ, ਕਿੰਨਾ ਕੁ ਫਰਕ ਲੱਗ ਰਿਹਾ ਤੁਹਾਨੂੰ?
ਬਹੁਤ ਫਰਕ ਪੈ ਗਿਆ ਸਾਨੂੰ ਤਾਂ ਭਾਜੀ।
ਪੈ ਗਿਆ?
ਹਾਂਜੀ।
ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਹੈਂ?
ਬਹੁਤ ਵਧੀਆ ਲੱਗ।
ਸਰਕਾਰ ਨੇ ਵਧੀਆ ਕੀਤਾ?
ਬਹੁਤ ਵਧੀਆ ਕੀਤਾ ਜੀ।
ਕੀ ਕਹਿਣਾ ਚਾਹੋਗੇ ਸਰਕਾਰ?
ਕੁਛ ਨਹੀਂ, ਇਹੀ ਕਹਿਣਾ ਚਾਹਾਂਗੇ ਸਾਡੇ ਵੱਲ ਦੇ ਵੀ ਰੋਡ ਜਿਹੜੇ ਜਗੀਰਪੁਰ ਵਾਲ ਦੇ ਵੀ ਬਣਾ ਦਿਓ।
ਜੀ।
ਉਹ ਵੀ ਬੜੇ ਰੋਡ ਖਰਾਬ ਹੈ, ਇੱਕ ਵਾਰੀ ਉੱਧਰ ਵੀ ਨਜ਼ਰ ਮਾਰੋ।
ਠੀਕ ਹੈ।
ਤੇ ਉਹ ਵੀ ਬਣ ਜਾਣਗੇ ਤੇ ਲੋਕਾਂ ਨੂੰ ਹੋਰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਸੋ ਜਿਹੜਾ ਨਿਕਲ ਰਿਹਾ ਤਾਂ ਹਰ ਕੋਈ ਕਹਿੰਦਾ ਕਿ ਮੈਂ ਬੜਾ ਖੁਸ਼ ਹਾਂ। ਸੋ ਬਾਈ ਨਾਲ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਤੁਹਾਡਾ?
ਹਰਪ੍ਰੀਤ ਸਿੰਘ ਭਾਈ।
ਹਰਪ੍ਰੀਤ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਬਹੁਤ ਵਧੀਆ, ਖੁਸ਼ੀ ਹੋਈ ਸਾਨੂੰ, ਬਹੁਤ ਖੁਸ਼ੀ ਹੋਈ ਸਾਨੂੰ ਮੈਂ ਰੋਡ ਖੁੱਲਣ ਨਾਲ। ਆ ਸਾਡੇ ਇੱਥੇ ਚਾਰ ਪੰਜ ਭਰਾ ਰਹਿੰਦੇ ਸਾਰੇ ਇੱਧਰ, ਸਾਡਾ ਘਰ ਉੱਧਰ, ਅਸੀਂ ਘੁੰਮ ਕੇ ਆਣਾ ਪੈਂਦਾ ਸੀਗਾ।
ਗੁਆਂਢੀ ਗੁਆਂਢੀ ਲਾਗੇ ਲਾਗੇ ਹੋ ਗਏ।
ਬਿਲਕੁਲ ਬਿਲਕੁਲ ਜੀ।
ਰਿਸ਼ਤੇਦਾਰੀ ਲਾਗੇ ਹੋ।
ਮੈਂ ਕਿਹਾ ਬਿਲਕੁਲ ਜੀ ਬਿਲਕੁਲ। ਆ ਹੁਣ ਉੱਧਰ ਚੱਲੇ ਆ ਜੀ, ਭਰਾ ਨੂੰ ਮਿਲਣ ਹੀ ਚੱਲੇ ਆ ਜੀ ਉੱਧਰ। ਬਿਲਕੁਲ, ਆਹ ਨਾਲ ਘਰ ਆ ਉਹਦਾ ਗਲੀ।
ਹਸਪੀਟਲ, ਬੈਂਕ, ਸਾਨੂੰ ਕੋਈ ਬੈਂਕ ਨਹੀਂ ਪੈਂਦਾ, ਸਾਨੂੰ ਸੈਕਟਰ 32 ਜਾਣਾ ਪੈਂਦਾ ਜਾਂ ਪੈਟਰੋਲ ਪੰਪ ਹੋ ਗਿਆ।
ਰਾਹੋਂ ਰੋਡ ਘੁੰਮ ਕੇ ਆਣਾ ਪੈਂਦਾ ਸੀ।
ਲਾਗੇ।
ਠੀਕ ਹੈ।
ਇੱਧਰ ਸਾਡੇ ਬੱਚੇ ਜਿਹੜੇ ਸਕੂਲ ਪੀਸੀਐਮ ਪੜ੍ਹਦੇ ਸੀ, ਸੈਕਟਰ ਪੜ੍ਹਦੇ ਸੀ, ਉਹ ਨੇੜੇ ਪੈ ਗਏ ਉਹਨਾਂ ਨੂੰ।
ਠੀਕ।
ਬਹੁਤ ਹੀ ਬਹੁਤ
ਵੀਰੇ, punjab news24 TV channel ਵੱਲੋਂ ਖਬਰ ਦਿਖਾ ਰਹੇ ਹਾਂ, ਚੱਪੇ ਦੀ ਦਿਖਾ ਰਹੇ, ਕੀ ਕਹਿਣਾ ਚਾਹੁੰਦੇ ਨੇ?
ਮੈਂ ਕਹਿੰਦਾ ਭਾਜੀ ਓਕੇ ਰਿਪੋਰਟ ਆ ਭਾਜੀ, ਓਕੇ, ਬਹੁਤ ਵਧੀਆ ਲੱਗਾ, ਬਹੁਤ ਵਧੀਆ ਉਪਰਾਲਾ ਕਰ ਰਹੇ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ ਤੁਹਾਡਾ?
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਕਿੰਨਾ ਕੁ ਟਾਈਮ ਦਾ ਫਰਕ ਪੈ ਗਿਆ?
ਬਸ ਮੈਂ ਤਾਂ ਵੈਸੇ ਘੁੰਮਣ ਦੇਖਣ ਆਇਆ ਬਸ।
ਨਹੀਂ, ਉੱਦਾਂ ਦੇਖਿਆ ਜਾਵੇ ਜਿਹੜਾ ਲੋਕ ਘੁੰਮ ਕੇ ਜਾਂਦੇ ਸੀ, ਦਿੱਕਤ ਆਉਂਦੀ ਸੀ।
ਹਾਂ। ਹਾਂ, ਜਾਮ 'ਚ ਨਹੀਂ ਫਸਾ।
ਕਿ ਸਰਕਾਰ ਨੇ ਠੀਕ ਕੀਤਾ?
ਬਿਲਕੁਲ ਠੀਕ।
ਵਧੀਆ ਕੀਤਾ। ਖੁਸ਼ ਹੋ ਤੁਸੀਂ?
ਬਿਲਕੁਲ।
Thank you. ਹੋ ਰਹੀ ਹੈ, ਸੋ ਗੱਲਬਾਤ ਕਰਾਂਗੇ। ਠੇਕੇਦਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ? ਦੇਖ ਰਹੇ ਕਿ ਬੜੇ ਲੋਕ ਖੁਸ਼ ਹੋ ਰਹੇ ਨੇ ਜਿਹੜਾ ਇੱਕ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਹ ਦੀਵਾਰ ਨੂੰ ਜਿਹੜਾ ਤੋੜ ਦਿੱਤਾ ਗਿਆ, ਕਿ ਇਹ ਵੀ ਇੱਕ ਸ਼ੰਭੂ ਬਾਰਡਰ ਦਾ ਜਿਹੜਾ ਇੱਕ ਮਾਹੌਲ ਬਣਿਆ ਸੀਗਾ ਤੇ ਦੀਵਾਰ ਜਿਹੜੀ ਤੋੜ ਕੇ ਇਸ ਰਾਹ ਬਣਾ ਦਿੱਤਾ ਗਿਆ।
ਇਹ ਦੇਖ ਲਓ, ਤੁਹਾਡੇ ਸਾਹਮਣੇ ਆਸੇ ਪਾਸੇ ਵਾਲੀ ਪਬਲਿਕ ਬਹੁਤ ਖੁਸ਼ ਆ ਜੀ, ਕਿਉਂਕਿ ਜਿੱਥੇ ਕਿ ਆਬਾਦੀ ਜਿਹਦੇ ਵੱਲ ਜੀ ਘੁੰਮ ਕੇ ਆਉਂਦੇ ਆਪਾਂ, ਉਹ ਅੱਧਾ ਪੌਣਾ ਘੰਟਾ ਲੱਗ ਜਾਂਦਾ ਸੀਗਾ। ਹੁਣ ਇੱਥੇ ਬਸ 5 ਮਿੰਟ ਦਾ ਟਾਈਮ ਲੱਗਦਾ। ਇੱਥੇ ਆਪਣੇ ਸਾਰੇ ਜਿੰਨਾ ਵੀ ਏਰੀਆ ਦੇ ਹੈਗੇ ਆ, 15 ਨੰਬਰ, 16 ਨੰਬਰ, 17 ਨੰਬਰ, ਜਿੰਨੇ ਵੀ ਵਾਰਡ ਹੈਗੇ ਆ ਸਾਰੇ, ਹੁਣ ਵੱਧ ਤੋਂ ਵੱਧ 5 ਮਿੰਟ ਦਾ ਰਸਤਾ ਨਹੀਂ ਹੈਗਾ। ਸਾਰੇ ਲੋਕ ਆਉਣ ਜਾਣ ਵਾਲੇ, ਚਾਹੇ ਜੈਨ ਕਲੋਨੀ ਵਾਲੇ ਹੋਣ, ਚਾਹੇ ਇੱਧਰਲੇ ਪਾਸੇ ਵਾਲੇ ਹੋਣ, ਸਾਰੇ ਖੁਸ਼ ਆ ਜੀ।
ਠੇਕੇਦਾਰ ਦੀ ਗੱਲ ਕਰਾਂਗੇ ਕਿ ਜਿਹੜਾ ਇਹ ਰਾਹ ਦਿੱਤਾ ਗਿਆ ਤਾਂ ਜ਼ਰੂਰ ਗਿਆ ਵਾ, ਚਲੋ ਪਬਲਿਕ ਵਾਸਤੇ ਦਿੱਤਾ ਗਿਆ, ਕਿਤੇ ਤੇ ਟਿੱਪਰ ਤਾਂ ਨਹੀਂ ਚੱਲਣਗੇ?
ਨਹੀਂ, ਬਿਲਕੁਲ ਟਿੱਪਰ ਨਹੀਂ ਚੱਲਣਗੇ। ਛੋਟੀਆਂ ਗੱਡੀਆਂ ਚੱਲਣਗੀਆਂ, ਜਿੱਦਾਂ ਕਾਰ ਹੋ ਗਈ, ਮੋਟਰਸਾਈਕਲ, ਛੋਟੇ ਛੋਟੇ ਸਾਰੇ ਚੱਲਣਗੇ ਥ੍ਰੀ ਵੀਲਰ।
ਕਿਉਂਕਿ ਅਕਸਰ ਦੇਖ ਰਹੇ ਨੇ ਕਿ ਰੋਡ ਬਣਾ ਦਿੱਤਾ ਜਾਂਦਾ, ਬਾਅਦ ਵਿੱਚ ਮਾਈਨਿੰਗ ਕੁਝ ਚੱਲਦੀਆਂ, ਅਕਸਰ ਦੇਖ ਰਹੇ ਹਾਂ ਵੀਡੀਓ ਵਿੱਚ ਕਾਫੀ ਆਉਂਦੀਆਂ। ਰਾਹ ਰੋਡ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਬੁਰਾ ਹਾਲ ਜਿਹੜਾ ਟਿੱਪਰਾਂ ਕਰਕੇ ਹੋ ਰਿਹਾ।
ਨਹੀਂ, ਟਿੱਪਰ ਤਾਂ ਬਿਲਕੁਲ ਨਹੀਂ ਚੱਲਣਗੇ। ਅਸੀਂ ਤਾਂ ਕਿਹਾ ਜੀ, ਟਿੱਪਰ ਬਿਲਕੁਲ ਨਹੀਂ ਚੱਲਣਗੇ, ਜੋ ਛੋਟੇ ਵਾਹਨ ਆ ਉਹੀ ਚੱਲਣਗੇ ਸਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹ ਕੀ ਕਹਿਣਾ ਚਾਹੋਗੇ ਸਰਕਾਰ ਬਾਰੇ, ਕੀ ਕਹਿਣਾ ਚਾਹੋਗੇ?
ਸਰਕਾਰ ਵਾਲੇ ਤੁਹਾਡੇ ਸਾਹਮਣੇ ਆ, ਪਤਾ ਕਿੰਨੇ ਸਾਲਾਂ ਦਾ ਕੰਮ ਰੁਕਿਆ ਸੀਗਾ।
ਜੀ।
ਕੁਛ ਸ਼ਰਾਰਤੀ ਬੰਦਿਆਂ ਕਰਕੇ ਲਾ ਲਓ, ਚਾਹੇ ਉੱਦਾਂ ਲਾ ਲਓ ਜੀ, ਬਹੁਤ ਹੋ ਰਹੀ ਸੀ।
ਰਾਜਨੀਤੀ ਬਹੁਤ ਹੋ ਰਹੀ ਸੀ।
ਉਹ ਰਾਜਨੀਤੀ ਨੂੰ ਪਾਸੇ ਕਰਦੇ ਹੋਏ ਇਸ ਵੇਲੇ ਰਾਸਤਾ ਖੋਲ੍ਹਦਾ ਕਿ ਪਬਲਿਕ ਸਾਰੀ ਆਉਣ ਵਾਲੇ ਸਮੇਂ ਸਾਰੀ ਖੁਸ਼ ਆ ਜੀ।
Punjab news 24 TV channel ਜਦੋਂ ਪਹਿਲੇ ਦਿਨ ਤੋਂ ਇੱਥੇ ਇੰਟਰਵਿਊ ਦਿਖਾ ਰਹੀ ਹੈ, ਅਸੀਂ ਹਰ ਇੱਕ ਚੀਜ਼ ਦਿਖਾ ਰਹੀ ਹੈ, ਪਬਲਿਕ ਨੂੰ ਦਿਖਾ ਰਹੀ ਹੈ, ਔਰ ਲਾਸਟ ਅੱਜ ਦੇ ਦਿਨ ਵੀ ਅਸੀਂ ਰੋਡ ਖੁੱਲ੍ਹਿਆ ਦਿਖਾ ਰਹੇ ਹਾਂ, ਤਾਂ ਪੰਜਾਬ ਚੈਨਲ ਬਾਰੇ ਕੀ ਕਹਿਣਾ ਚਾਹੁੰਦੇ?
ਪੰਜਾਬ ਚੈਨਲ ਦਾ ਬਹੁਤ ਬਹੁਤ ਤੁਹਾਡੇ ਰਾਹੀਂ ਤਾਂ ਜੀ ਤੀਜੀ ਅੱਖ ਤਾਂ ਤੁਹਾਡੀ ਹੈ ਜੀ। ਤੁਸੀਂ ਆਪਣੇ ਮੀਡੀਆ ਰਾਹੀਂ ਸਾਰਿਆਂ ਨੂੰ ਦਿਖਾ ਲਿਆ, ਸਾਰਿਆਂ ਤੱਕ ਪਹੁੰਚਾਉਂਗੇ ਗੱਲ ਜੀ। ਇਸ ਕਰਕੇ ਰਸਤਾ ਤੁਹਾਡੇ ਮੀਡੀਆ ਰਾਹੀਂ ਸਾਰਾ ਰਸਤਾ ਖੁੱਲ ਗਿਆ ਜੀ, ਅੱਗੇ ਅੱਗੇ ਪਹੁੰਚਾਈ ਹੈ ਤੇ ਸਾਡੀ ਸਰਕਾਰ ਰਾਹੀਂ, ਭਗਵੰਤ ਮਾਨ ਰਾਹੀਂ ਸਾਰਾ ਕੁਛ ਆ।
ਸੋ ਇਹ ਸਨ ਜੀ ਸੁਰਜੀਤ ਸਿੰਘ ਠੇਕੇਦਾਰ, ਔਰ ਇਹਨਾਂ ਨਾਲ ਵੀ ਇਹੀ ਗੱਲ ਕਹਿਣਾ ਕਿ ਜਿਹੜਾ ਇਹ ਰਾਹ ਖੁੱਲਿਆ ਤੇ ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਵੀ ਮਿਲ ਰਿਹਾ। ਤੇ ਦੂਜੀ ਗੱਲ ਕਰਾਂਗੇ ਟਿੱਪਰਾਂ ਨੂੰ ਲੈ ਕੇ, ਫਿਰ ਰਾਤੀ ਵੀ ਮੇਰੀ ਐਮਐਲਏ ਦਲਜੀਤ ਸਿੰਘ ਭੋਲਾ ਜੀ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਗੱਲ ਕਹੀ ਕਿ ਇੱਥੋਂ ਅਸੀਂ ਟਿੱਪਰ ਨੂੰ ਨਹੀਂ ਲੰਘਣ ਦੇਵਾਂਗੇ, ਇੱਥੇ ਐਂਗਲ ਲਗਾਇਆ ਜਾਊਗਾ, ਐਂਟਰੀ ਨਹੀਂ ਹੋਣ ਦੇਵਾਂਗੇ। ਹੁਣ ਦੇਖਾਂਗੇ ਕਿ ਤੁਹਾਡਾ ਇਹਦੇ ਬਾਰੇ ਕੀ ਰਾਏ ਕਿ ਜਿਹੜੀ ਇਹ ਰੋਡ ਖੁੱਲਿਆ ਤੇ ਕਿੰਨੇ ਕੁ ਤੁਸੀਂ ਖੁਸ਼ ਹੋ, ਤੇ ਕਮੈਂਟ 'ਚ ਆਪਣਾ ਜੂ ਸਾਂਝਾ ਕਰੋ। ਸੋ ਤੁਸੀਂ ਦੇਖਦੇ ਰਹੋ ਪੰਜਾਬ 24 ਟੀਵੀ ਚੈਨਲ ਤੇ ਮੈਂ ਹਾਂ ਸਾਹਿਲ, ਮੇਰਾ ਕੈਮਰਾਮੈਨ ਸ਼ੋਰ ਨਾਲ। ਧੰਨਵਾਦ ਜੀ, ਸ਼ੁਕਰੀਆ ਜੀ।